ਟਰੈਫਿਕ ਪੁਲਿਸ ਬਰਨਾਲਾ ਵੱਲੋਂ ਬੱਸ ਸਟੈਂਡ ਰੋਡ ਉੱਪਰ ਲਗਾਇਆ ਗਿਆ ਨਾਕਾ। ASI Gurjeet Singh ਵੱਲੋਂ ਬਰਨਾਲਾ ਵਿਖੇ ਬੱਸ ਸਟੈਂਡ ਰੋਡ ਤੇ ਚਲਾਨ ਕੱਟੇ ਜਾ ਰਹੇ ਹਨ। ਉਹਨਾਂ ਨੇ ਲੋਕਾਂ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਆਪਣੇ ਸਾਰੇ ਦਸਤਾਵੇਜ਼ ਪੂਰੇ ਰੱਖਣ ਅਤੇ ਟਰੈਫਿਕ ਕਰਮਚਾਰੀ ਨੂੰ ਆਪਣੇ ਦਸਤਾਵੇਜ਼ ਚੈੱਕ ਕਰਵਾਉਣ। ਜੇਕਰ ਕੋਈ ਵਿਅਕਤੀ ਅਧੂਰੇ ਦਸਤਾਵੇਜ਼ਾਂ ਨਾਲ ਪਾਇਆ ਗਿਆ ਤਾਂ ਉਸ ਦਾ ਚਲਾਨ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪ੍ਰਦੀਪ ਮਿੱਤਲ ਦੀ ਰਿਪੋਰਟ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Recent Times ਤੋਂ ਮੈਂ ਪ੍ਰਦੀਪ ਮਿੱਤਲ, ਡਿਸਟ੍ਰਿਕਟ ਇੰਚਾਰਜ ਬਰਨਾਲਾ। ਅੱਜ ਆਪਾਂ ਖੜ੍ਹੇ ਆਂਗੇ ਬੱਸ ਸਟੈਂਡ ਰੋਡ ਬਰਨਾਲਾ, ਜਿੱਥੇ ASI sir Gurjeet Singh ji ਵੱਲੋਂ ਨਾਕਾ ਲਾਇਆ ਹੋਇਆ ਹੈਗਾ। ਇੱਥੇ ਹੁੱਲੜਬਾਜ਼ਾਂ ਨੂੰ ਇੱਥੇ ਜਿਹੜਾ ਹੈਗਾ ਗਾ ਇਹ ਚਲਾਨ ਕਰ ਰਹੇ ਨੇਗੇ, ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈਗੇ। ਬਾਕੀ ਜਾਣਕਾਰੀ ਆਪਾਂ ਨੂੰ ਸਰ ਦੇਣਗੇ ਤੇ ਇਹਨਾਂ ਲੋਕਾਂ ਵਾਸਤੇ ਜੋ ਡਾਕੂਮੈਂਟ ਨਹੀਂ ਰੱਖਦੇ, ਉਹਨਾਂ ਵਾਸਤੇ ਇੱਕ ਆਪਣਾ ਮੈਸੇਜ ਵੀ ਦੇਣਗੇ ਸਰਦਾਰ ਗੁਰਜੀਤ ਸਿੰਘ ਜੀ। ਹਾਂਜੀ ਸਰ ਜੀ, ਅੱਜ ਤੁਸੀਂ ਨਾਕਾ ਸਰ ਕਿੱਥੇ ਲਾਇਆ ਹੋਇਆ ਹੈਗਾ ਜੀ ਇਹ?
ਅੱਜ ਆਪਾਂ ਨਾਕਾ ਬੱਸ ਸਟੈਂਡ ਬਰਨਾਲਾ ਲਾਇਆ।
ਬੱਸ ਸਟੈਂਡ ਬਰਨਾਲਾ ਵਿਖੇ ਤੁਸੀਂ ਨਾਕਾ ਲਾਇਆ ਹੈਗਾ। ਅੱਜ ਸਵੇਰ ਤੋਂ ਲੈ ਕੇ ਹੁਣ ਤੁਸੀਂ ਕਿੰਨੇ ਚਲਾਨ ਇੱਥੇ ਕਰ ਚੁੱਕੇ ਹੋ ਜੀ?
ਹੁਣ ਤੱਕ ਅਸੀਂ 11 ਕੋਰਟ ਵਾਲੇ, 8 ਨਗਦ ਚਲਾਨ, ਕੁੱਲ 19 ਕਰ ਚੁੱਕੇ ਹਾਂ। ਅੱਗੇ ਵਾਸਤੇ ਜਾਰੀ ਹੈ, ਕਰ ਰਹੇ ਹਾਂ।
ਠੀਕ ਹੈ ਸਰ ਜੀ, ਤੇ ਇੱਥੇ ਤੁਹਾਡੇ ਨਾਲ ਜਿਹੜਾ ਤੁਹਾਡਾ ਸਟਾਫ ਹੈਗਾ ਗਾ, ਕੌਣ ਕੌਣ ਹੈਗੇ ਨੇਗੇ, ਤੇ ਨਾਲ ਹੀ ਤੁਸੀਂ ਇੱਕ ਕੀ ਮੈਸੇਜ ਇਹਨਾਂ ਲੋਕਾਂ ਨੂੰ ਦੇਣਾ ਚਾਹੁੰਦੇ ਹੋਗੇ?
ਮੇਰੇ ਨਾਲ ਹੌਲਦਾਰ ਬਲਵੀਰ ਸਿੰਘ ਹੈ ਤੇ ਹੌਲਦਾਰ ਹਰਬੰਸ ਸਿੰਘ ਤੇ ਲੇਡੀ ਕਾਂਸਟੇਬਲ ਹੈ ਵੀਰਾਵੰਤੀ। ਬਾਹੁਕਮ SSP ਸਾਹਿਬ, ਇੰਚਾਰਜ ਟ੍ਰੈਫਿਕ ਇੰਸਪੈਕਟਰ ਜੋਗਿੰਦਰ ਸਿੰਘ ਢੀਂਡਸਾ ਸਾਹਿਬ, ਸਾਡਾ ਇਹੀ ਸੰਦੇਸ਼ ਹੈ ਵੀ ਸਾਰੇ ਆਪੋ ਆਪਣੇ ਡਾਕੂਮੈਂਟ ਪੂਰੇ ਰੱਖਣ। ਜਦੋਂ ਵੀ ਕੋਈ ਟ੍ਰੈਫਿਕ ਕਰਮਚਾਰੀ ਰੋਕਣ ਦਾ ਇਸ਼ਾਰਾ ਕਰਦਾ ਹੈ ਤਾਂ ਰੋਕ ਕੇ ਆਪਣੇ ਡਾਕੂਮੈਂਟ ਚੈੱਕ ਕਰਾਓ। ਜਿਹਦੇ ਕੋਲ ਕੋਈ ਡਾਕੂਮੈਂਟ ਘੱਟ ਨੇ ਜਾਂ ਅਗਰ ਕੋਈ ਪ੍ਰੈਸ਼ਰ ਹਾਰਨ ਲਾਇਆ, ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ।